ਹਾਂਜੀ, ਅਸੀਂ ਹੁਣ ਸਿਲੰਡਰ ਕੱਢ ਲਿਆ ਬਾਹਰ, ਕਿਉਂਕਿ ਅੱਜ ਬਣਨੀ ਆ khir. ਬਦਾਮ, ਦਾਖ ਤੇ ਗਿਰੀ ਅਸੀਂ ਪਾਉਣ ਲੱਗੇ ਆ ਖੀਰ ਵਿੱਚ। ਲੋ ਜੀ, ਚੱਲੀ ਸਾਰੇ ਬੇਟੇ ਇਹਨਾਂ ਦੇ ਇੱਧਰ। ਸਤਿ ਸ੍ਰੀ ਅਕਾਲ, ਤੁਹਾਡਾ Mahal Vlog 'ਚ ਸਵਾਗਤ ਹੈ। ਤੇ ਅੱਜ ਦੀ ਸ਼ੁਰੂਆਤ ਮੂੰਗਫਲੀ ਤੋਂ, ਕਿਉਂਕਿ ਅੱਜ ਹੈਗੀ lohri ਤੇ ਤੁਹਾਨੂੰ ਸਾਰਿਆਂ ਨੂੰ lohri ਦੀਆਂ ਮੁਬਾਰਕਾਂ।
ਲੱਖ ਲੱਖ।
ਹਾਂਜੀ, ਇੱਧਰ ਲੱਖ ਲੱਖ ਮੁਬਾਰਕਾਂ। ਹਾਂਜੀ, ਹਜ਼ਾਰਾਂ ਦਈਏ। ਹਾਂਜੀ, ਤੇ ਅੱਜ ਮੌਸਮ ਵੀ ਧੁੱਪ ਵਾਲਾ ਆ, ਵਧੀਆ ਆ, lohri ਵਧੀਆ ਆ ਧੁੱਪ ਵਿੱਚ। ਤੇ ਅੱਜ ਹੁਣ ਅਸੀਂ ਜਾਣਾ ਸ਼ਹਿਰ ਨੂੰ ਸਾਗ ਲੈਣ,
ਹਾਂਜੀ, ਸਾਗ ਵੀ ਲਿਆਉਣਾ ਆ
ਤੇ ਗਿਫਟ ਲਿਆਉਣਾ ਆ, ਕਿਉਂਕਿ ਅਸੀਂ ਜਿਹੜੀ lohri ਤੇ ਜਾਣਾ ਆ, ਫਿਰ ਉਹਨੂੰ ਗਿਫਟ ਦੇਣਾ ਆ ਅਸੀਂ। ਹਾਂਜੀ, ਤੇ ਉਹ ਲੈ ਕੇ ਆਉਣਾ ਆ।
ਹਾਂਜੀ,
ਤੇ ਹੋਰ ਸਾਗ ਲੈ ਕੇ ਆਉਣਾ ਆ।
ਦੇਖ ਲੈ ਮੁੰਡੇ।
ਹਾਂ, ਅੱਜ ਤਾਂ ਬਣਨਾ ਨਹੀਂ, ਕੱਲ੍ਹ ਨੂੰ ਬਣਾਵਾਂਗੇ। ਤੇ ਅੱਜ ਬਣਾਉਣੀ ਅਸੀਂ ਖੀਰ, ਉਹ ਵੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਲਓ ਜੀ, ਹੁਣ ਅਸੀਂ ਸ਼ੋਪ ਤੇ ਆ ਗਏ ਹਾਂ ਤੇ ਗਿਫਟ ਅਸੀਂ ਲੈ ਲਿਆ ਆ, ਪੈਕ ਕਰ ਰਹੇ ਹਾਂ ਹੁਣ ਗਿਫਟ, ਤੇ ਲੈ ਕੇ ਚੱਲਾਂਗੇ ਅਸੀਂ। ਹਾਂਜੀ, ਅਸੀਂ ਹੁਣ ਸਿਲੰਡਰ ਕੱਢ ਲਿਆ ਬਾਹਰ, ਕਿਉਂਕਿ ਅੱਜ ਬਣਨੀ ਆ ਖੀਰ। ਕਿਉਂ ਮੰਮੀ ਜੀ?
ਹਾਂਜੀ,
ਅੱਜ ਸਾਡਾ ਹਲਵਾਈ ਬਣਾਊਗਾ ਖੀਰ,
ਅੱਜ ਮੈਨੂੰ ਆਰਡਰ ਹੋ ਗਿਆ ਖੀਰ ਦਾ,
ਕਿਉਂਕਿ ਅੱਜ ਹੈਗੀ lohri, lohri ਵਾਲੇ ਦਿਨ ਖੀਰ ਬਣਦੀ ਬਣਦੀ ਆ।
ਆ ਸਾਗ ਹੋ ਗਿਆ ਕੈਂਸਲ ਸਾਡਾ।
ਹਾਂਜੀ, ਹਾਂ, ਸਾਗ ਹੋ ਗਿਆ ਕੈਂਸਲ, ਕਿਉਂਕਿ ਦਿਨ ਲੰਘ ਗਿਆ ਤੇ ਟਾਈਮ ਵੀ ਲੱਗਦਾ ਸਾਗ ਨੂੰ। ਹੁਣ ਕੱਲ੍ਹ ਪਰਸੋਂ ਨੂੰ ਦੇਖਾਂਗੇ।
ਫਿਰ ਅਸੀਂ ਕਿਤੇ ਸ਼ਾਮ ਨੂੰ ਜਾਣਾ ਵੀ lohri ਤੇ, ਤਾਂ ਕਰਕੇ ਅਸੀਂ ਕਿਹਾ ਚੱਲ ਖੀਰ ਬਣਾ ਕੇ ਦੱਸ।
ਹਾਂ, lohri ਤੇ ਜਾਣਾ ਹੈ ਫਿਰ। ਚਲੋ ਹੁਣ ਖੀਰ ਬਣਾਂਗੇ। ਹਾਂਜੀ, ਚਲੋ ਹੁਣ ਦੱਸਦੇ ਕਿੱਦਾਂ ਬਣਦੀ ਆ ਖੀਰ। ਜੀ ਚੌਲ ਅਸੀਂ ਰਿੰਨ ਲੈਣੇ ਪਾਣੀ ਪਾ ਕੇ, ਤੇ ਦੇਖ ਸਕਦੇ ਹੋ ਧੋ ਲਏ ਆ ਪਹਿਲਾਂ, ਫਿਰ ਉਹਨਾਂ ਨੂੰ ਇੱਦਾਂ ਰਿੰਨ ਲੈਣਾ। ਤੇ ਇੱਧਰ ਆ
ਇੱਕ ਗਲਾਸ ਚਾਵਲ ਆ।
ਬਦਾਮ ਆ, ਬਦਾਮ ਆ ਇੱਧਰ, ਤੇ ਦਾਖਾਂ ਆ, ਤੇ ਆ ਗਿਰੀ ਆ, ਤੇ 1.5 ਕਿੱਲੋ ਹੈਗਾ ਦੁੱਧ, ਤੇ ਇੱਧਰ ਹੈਗੀ ਖੰਡ ਪਾਈ ਹੋਈ। ਉਹ ਦੇਖੋ ਜੀ, ਸਿਲੰਡਰ ਤੇ ਹੀ ਰੱਖ ਦਿੱਤੀ।
ਉਹ ਧੋਣੇ ਵਾਲਾ ਸੀ ਉੱਪਰਲਾ।
ਹਾਂਜੀ, ਅੱਛਾ ਅੱਛਾ, ਚਲੋ ਪਹਿਲਾਂ ਉਬਾਲਾ ਦੇ ਦੇਣਾ ਅਸੀਂ। ਜਿਹੜੇ ਚਾਵਲ ਰੱਖੇ ਹੋਏ ਆ ਉਬਾਲ ਕੇ ਜਦੋਂ ਉਹ ਹੋ ਜੂਗੇ, ਫਿਰ ਅਸੀਂ ਦੁੱਧ ਪਾ ਦੇਣਾ ਇਹਦੇ ਵਿੱਚ, ਫਿਰ ਉਹ ਦੁੱਧ ਉਬਾਲਣਾ, ਮਤਲਬ ਗੜਕਣ, ਕੀ ਕਹਿੰਦੇ, ਰਿੰਨ ਲੈਣੇ ਆ।
ਹਾਂਜੀ, ਫਿਰ ਦੁੱਧ ਪਾ ਦੇਣਾ। ਦੁੱਧ ਦੇ ਵਿੱਚ ਰਿੰਨ ਲਾਣੇ ਆ, ਤੇ ਆਹ ਚੀਜ਼ਾਂ ਪਾ ਦੇਣੀਆਂ ਸਾਰੀਆਂ ਆਪਣੇ ਮੇਵੇ ਮੂਵੇ।
ਹਾਂ ਹਾਂਜੀ, ਤੇ ਸਾਰਾ ਸਮਾਨ ਪਾ ਦੇਣਾ, ਖੰਡ ਪਾ ਦੇਣੀ ਤੇ ਆਹ ਸਾਰਾ ਕੁਛ ਪਾ ਕੇ ਫਿਰ ਸਾਡਾ ਹੋ ਜਾਣਾ ਸਾਰਾ ਤਿਆਰ, ਖੀਰ ਬਣ ਜਾਣੀ। ਲੋ ਜੀ ਮੰਮੀ ਜੀ, ਦਿਖਾਓ ਸਾਰਿਆਂ ਨੂੰ ਕਿ ਚੌਲ ਸਾਡੇ ਰੇਜੇ ਪੈ ਗਏ ਆ। ਦੇਖੋ ਏਦਾਂ ਜਿੱਦਾਂ ਵੀਡੀਓ ਚੱਕ ਕੇ ਦਿਖਾਉਂਦੇ ਹੁੰਦੇ ਆ।
ਹੁਣ ਵਿੱਚ ਜਾਊਗਾ ਦੁੱਧ।
ਹਾਂਜੀ, ਲੋ ਜੀ, ਪਾ ਦਈਏ ਦੁੱਧ ਏਦਾਂ।
ਹਾਂਜੀ, ਅੱਜ ਦਾ ਦਿਨ ਸਾਰਿਆਂ ਦੇ ਘਰੇ ਖੀਰ ਬਣਦੀ ਆ, ਪਰ ਸਾਡੇ ਪਹਿਲਾਂ ਇੱਦਾਂ ਅਗਲੇ ਪਹਿਲੇ ਦਿਨ ਬਣਾ ਲੈਂਦੇ ਸੀ ਨਾ ਬੀਬੀ, ਹਨਾ, ਪਹਿਲੇ ਦਿਨ ਫਿਰ ਸਵੇਰ ਨੂੰ ਐਨ ਸਾਜਰੇ ਸਾਨੂੰ।
ਹੂੰ। ਉਹ ਸਵੇਰ ਨੂੰ ਮਿਲਣੀ ਸਾਜਰੇ।
ਅੱਛਾ, ਸਾਜਰੇ ਮਿਲਣੀ ਆ।
ਨਿਰਨੇ ਉੱਠਦਿਆਂ ਨੂੰ ਪਹਿਲਾਂ।
ਮੈਂ ਕੱਲ੍ਹ ਨੂੰ ਸਵੇਰ ਨੂੰ।
ਸਵੇਰ ਨੂੰ ਮਿਲਣੀ ਖਾਣੇ ਨੂੰ। ਸੁੱਚੀ ਰੱਖ ਲੈਣੀ।
ਇਹ ਰੱਖ ਲੈਣੀ ਆ ਤੇ ਫੇਰ ਉਹ ਚਮਚਾ ਫੇਰ ਐਨ ਮੂੰਹ 'ਚ ਉਹ ਠਾਲ ਕੇ, ਉੱਠ ਜਾਓ, ਉੱਠ ਜਾਓ ਬੱਚੇ, ਉੱਠ ਜਾਓ, ਫਿਰ ਚਮਚਾ ਸਾਡੇ ਮੂੰਹ 'ਚ ਪਾਉਂਦੇ ਹੁੰਦੇ ਬੀਬੀ, ਆਹ ਲਓ ਖਾਓ। ਇੱਦਾਂ ਕਾਹਦੇ ਪਾਉਂਦੇ ਹੁੰਦੇ ਆ?
ਦੁੱਧ ਜ਼ਿਆਦਾ ਨਹੀਂ ਹੋ ਗਿਆ?
ਦੁੱਧ।
ਹਾਂ।
ਇੱਧਰ ਮੰਮੀ ਜੀ ਕਹਿੰਦੇ ਓਹੋ ਦੁੱਧ ਜ਼ਿਆਦਾ ਪੈ ਗਿਆ।
ਚੌਲ ਛੋਟਾ ਗਲਾਸ ਪਾਇਆ ਸੀ, ਦੁੱਧ 1.5 ਕਿੱਲੋ ਪਾਤਾ।
ਹਾਂ, ਚਲੋ ਕੋਈ ਨਹੀਂ, ਪਤਲੀ ਪਤਲੀ ਖੀਰ ਵਧੀਆ ਆ।
ਹੁਣ ਦੇਖਦੇ ਰਿੱਝ ਕੇ ਹੋ ਜਾਣੀ ਘੱਟ ਹੀ, ਪਤਾ ਨਹੀਂ ਹੋਰ ਵੀ ਦੁੱਧ ਪਾਣਾ ਪੈ ਜਾਵੇ।
ਹਾਂ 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 ਹਾਂ, ਚਲੋ ਕੋਈ ਨਹੀਂ।
ਹੂੰ।
ਮੰਮੀ ਨੇ ਮੂੰਹ ਕਿੱਦਾਂ ਲਟਕਾਇਆ। ਵੈਸੇ ਇੱਦਾਂ ਦੱਸੋ ਕਾਹਤੇ ਇੱਦਾਂ ਸਾਗ ਵਿੱਚ ਖੀਰ ਪਾ ਕੇ ਇੱਦਾਂ ਕਿਉਂ ਸਵੇਰ ਨੂੰ ਖਿਲਾਉਂਦੇ ਆ?
ਤੇ ਫਿਰ ਸਿਆਲ ਤਾਜ਼ਾ ਨਵਾਂ ਸਾਗ ਕਹਿ ਦਿੰਦੇ ਆ।
ਅੱਛਾ,
ਅੱਜ ਤੋਂ ਸ਼ੁਰੂ, ਅੱਜ ਤੋਂ ਬਣਿਆ ਨਵਾਂ ਸਾਗ।
ਸਾਨੂੰ ਕਿੰਨਾ ਦਿਨ ਹੋ ਗਏ, ਹੁਣ ਤਾਂ ਸਾਰੇ ਕਹਿਣ ਲੱਗ ਪਏ ਹੁਣ ਤੁਸੀਂ ਸਾਗ ਨਹੀਂ ਬਣਾਉਂਦੇ।
ਹੁਣ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਸਾਗ ਬਣਾਏ ਨੂੰ।
ਹੂੰ
ਅੱਜ ਚਾਹੀਦਾ ਸੀਗਾ ਵੈਸੇ।
ਇੱਦਾਂ ਫੇਰ ਨਾ ਸਵੇਰ ਨੂੰ ਜਿੱਦਾਂ ਖੀਰ ਜਿਹੜੀ ਚਮਚਾ ਇਹ ਸੁੱਚੀ ਰੱਖ ਲੈਣੀ, ਫੇਰ ਖੀਰ ਤੇ ਸਾਗ ਦੋ ਇਕੱਠੇ ਕਰਕੇ ਫਿਰ ਮੂੰਹ 'ਚ ਪਾਉਂਦੇ ਹੁੰਦੇ ਆ।
ਇਹ ਸੁੱਚੀ ਰੱਖ ਲੈਣਾ। ਸੁੱਚਾ ਰੱਖ ਲੈਂਦੇ ਤਾਂ ਖਿਲਾਉਂਦੇ ਹੁੰਦੇ ਤਾਜ਼ਾ ਹੀ ਰਹੇ।
ਹੂੰ ਦਿਨ ਵਧੀਆ ਰਵੇ। ਪਤਾ ਨਹੀਂ ਵੈਸੇ ਬੀਬੀ ਜੀ ਨੂੰ ਹੀ ਪਤਾ ਆ ਕਾਹਤੇ ਇੱਦਾਂ ਖਿਲਾਉਂਦੇ ਆ।
ਇੱਦਾਂ ਪਤਾ ਵੀ ਸੁੱਚੀ ਚੀਜ਼ ਰੱਖ ਲੈਂਦੇ ਬਣਾ ਕੇ।
ਹਾਂ, ਕੋਈ ਨੀ, ਬੀਬੀ ਨੂੰ ਪੁੱਛ ਕੇ ਫੇਰ ਦੱਸਦੇ ਆ ਕਾਹਤੇ ਇੱਦਾਂ ਖਿਲਾਉਂਦੇ ਹੁੰਦੇ ਆ।
ਹੂੰ।
ਹੂੰ। ਲੋ ਜੀ, ਧੁੱਪ ਅੱਜ ਬੜੀ ਤਿੱਖੀ ਆ ਕਹਿੰਦੇ ਹੈ ਮੰਮੀ ਜੀ।
ਏਦਾਂ ਲੱਗਦਾ ਦੁਪਹਿਰੇ ਆ ਗਏ ਹੁੰਦੇ, ਗਰਮੀਆਂ ਦੇ ਆ ਗਏ ਹੁੰਦੇ।
ਹਾਂ, ਬਹੁਤ ਗਰਮੀ ਲੱਗਦੀ ਆ ਧੁੱਪੇ ਬਹਿ ਕੇ। ਬੀਬੀ ਅੱਜ ਚੱਲ ਗਏ ਦੁਕਾਨ ਤੇ, ਕਹਿੰਦੇ ਅੱਜ ਰੌਣਕ ਹੋਣੀ ਆ, lohri ਆ। ਹਾਂਜੀ, ਹਾਂ, ਨਿਆਣੇ ਆਉਂਦੇ ਆ lohri ਲੈਣ ਵਾਸਤੇ, ਤਾਂ ਕਹਿੰਦੇ ਮੈਂ ਜਾਣਾ ਅੱਜ ਸ਼ੋਪ ਤੇ।
ਬੱਚੇ ਆਉਂਦੇ ਹੋਣੇ।
ਫਿਰ ਚੱਲ ਗਏ, ਫਿਰ ਛੱਡ ਕੇ ਆਏ ਅਸੀਂ। ਤੇ ਕਹਿੰਦੇ ਲੈ ਜਿਓ ਮੈਨੂੰ।
ਹੂੰ।
ਲੋ ਜੀ, ਇੱਧਰ ਖੀਰ ਚੈੱਕ ਕਰੋ, ਕਹਿੰਦੇ ਦਿਖਾ ਲਓ।
ਹਾਲੇ ਤਾਂ ਉਬਾਲਾ ਆ ਲੈਣ ਦੋ।
ਹਾਂਜੀ, ਆ ਜਾਓ ਸਾਰੇ ਜਾਣੇ ਜਿਹਨੇ ਖਾਣੀ ਆ ਖੀਰ, ਪਰ ਸਵੇਰ ਨੂੰ ਮਿਲਣੀ ਆ ਕਹਿੰਦੇ। ਕੋਈ ਨਹੀਂ, ਖਾ ਕੇ ਫਿਰ ਦੱਸਦੇ ਆ ਕਿੱਦਾਂ ਦੀ ਬਣੀ ਆ। ਜੀ ਬਦਾਮ, ਦਾਖ ਤੇ ਗਿਰੀ ਅਸੀਂ ਪਾਉਣ ਲੱਗੇ ਆ ਖੀਰ ਵਿੱਚ। ਲੋ ਜੀ, ਚੱਲੀ ਆ ਬਦਾਮ, ਗਿਰੀ ਤੇ ਦਾਖ। ਹਾਂਜੀ, ਹੁਣ ਇਹਨੂੰ ਮਿਕਸ ਕਰ ਲੈਣਾ ਆ ਇਸ ਤਰ੍ਹਾਂ। ਹਾਂਜੀ, ਮੰਮੀ ਜੀ ਦੀ ਖੁਸ਼ੀ ਦੇਖੋ, ਨਾਲੇ ਧੁੱਪ ਦੇਖ ਸੇਕੋ।
ਲੋ ਜੀ, khir ਹੋਣ ਲੱਗ ਪਈ ਤਿਆਰ, ਮੂੰਹ 'ਚ ਆ ਗਿਆ ਪਾਣੀ। ਹਾਂਜੀ, ਹੋ ਗਈ ਏਦਾਂ ਸਹੀ ਹੋ ਜਾਣੀ।
ਹੋਰ ਹਜੇ ਮਿੱਠਾ ਥੋੜਾ ਗਾੜਾ ਹੋ ਗਈ।
ਹਾਂ, ਹਲੇ ਮਿੱਠਾ ਵੀ ਪਾਣਾ। ਹਲੇ ਮਿੱਠਾ। ਕਹਿੰਦੇ ਆ ਗਏ ਹੁਣ ਮਿੱਠੇ ਦੀ ਵਾਰੀ, ਹੁਣ ਮਿੱਠਾ ਜਾਊਗਾ khir ਵਿੱਚ। ਲੋ ਜੀ, khir ਦੀ ਖੁਸ਼ੀ ਬਿਆਨ ਨਹੀਂ ਹੋ ਰਹੀ, ਮੰਮੀ ਜੀ ਦੀ ਵੀ ਖੁਸ਼ੀ ਬਿਆਨ ਨਹੀਂ ਹੋ ਰਹੀ, ਕਿਉਂਕਿ ਬਣ ਰਹੀ ਆ khir. ਲੋ ਜੀ, ਹੁਣ ਮਿੱਠਾ ਪੈਣ ਲੱਗਾ ਆ। ਲੋ ਜੀ, ਹੁਣ ਇਹਨੂੰ ਵੀ ਅਸੀਂ ਐਨ ਕਰ ਲੈਣਾ ਆ ਜਦ ਤੱਕ ਖੁਰਦਾ ਨਹੀਂ ਹੈਗਾ। ਮੰਮੀ ਜੀ, ਉਹ ਕੌਲੀ 'ਚ ਹੈਗਾ ਹਲੇ ਵੀ, ਇਹ ਵੀ ਪਾਓ, ਛੱਡਣਾ ਨਹੀਂ ਅਸੀਂ। ਹਾਂ, ਨਹੀਂ ਨਹੀਂ, ਠੀਕ ਹੈ।
ਘੱਟ ਤਾਂ ਨਾ ਹੋ ਜਾਵੇ।
ਇੱਧਰ ਅਸੀਂ ਫਿੱਕੀ ਕੱਢ ਲਈ ਆ khir daddy ਜੀ ਲਈ। ਹਾਂਜੀ, ਲੋ ਜੀ, ਤਿਆਰ ਹੋ ਜਾਣੀ khir, ਫਿਰ ਅਸੀਂ ਦੱਸਾਂਗੇ ਕਿੱਦਾਂ ਦੀ ਬਣੀ ਆ। ਮੰਮੀ ਜੀ, ਤੁਸੀਂ ਟੇਸਟ ਕਰਿਓ।
ਹਾਂ,
ਲੋ ਜੀ, ਹੁਣ ਹੋ ਗਈ khir ਤਿਆਰ, ਕਹਿੰਦੇ ਖਾ ਕੇ ਦੱਸਿਓ ਫਿਰ ਸਾਰੇ ਜਾਣਿਓ। ਹਾਂਜੀ, ਹਾਂ ਮੰਮੀ ਜੀ, ਹਾਂਜੀ, khir ਹੋ ਗਈ ਤਿਆਰ ਤੇ ਹੁਣ ਫਿਰ ਬਾਅਦ ਚੋਂ ਖਾ ਕੇ ਦੱਸਦੇ ਆ।
ਬਸ ਹੋ ਗਿਆ ਤਿਆਰ। ਹਾਂ, ਠੰਡੀ ਹੋ ਜਾਵੇ।
ਹਾਂ, ਠੰਡੀ ਹੋ ਕੇ।
ਲੈ।
ਇਹ ਨਾ khir ਨਾ ਠੰਡੀ ਸਵਾਦ ਲੱਗਦੀ ਹੈ ਨਾ।
ਆ ਏਦਾਂ ਦੇਖ।
ਏਦਾਂ ਚੈੱਕ ਕਰੋ ਕਹਿੰਦੇ। ਹਾਂਜੀ, ਲੋ ਜੀ, ਹੁਣ ਅਸੀਂ ਹੋ ਗਏ ਹਾਂ ਤਿਆਰ ਤੇ ਹੁਣ ਅਸੀਂ ਚੱਲੇ ਹਾਂ lohri ਤੇ, ਤੇ ਗਿਫਟ ਵੀ ਲੈ ਲਿਆ ਆ ਅਸੀਂ। ਤੇ ਚਲੋ ਉੱਥੇ ਜਾ ਕੇ ਸਾਰਿਆਂ ਨੂੰ ਮਿਲਦੇ ਹਾਂ। ਕਿਉਂ ਮੰਮੀ ਜੀ? ਹਾਂਜੀ, ਕੱਪੜੇ ਵੀ ਚੱਕਣੇ ਆ, ਰਹਿੰਦੇ ਆ। ਹਾਂਜੀ ਹਾਂਜੀ, ਚਲੋ ਉੱਥੇ ਜਾ ਕੇ ਸਾਰਿਆਂ ਨੂੰ ਮਿਲਦੇ ਆ। ਲੋ ਜੀ, ਅਸੀਂ ਪਹੁੰਚ ਗਏ। ਇਹੀ ਆ ਡਾਕਟਰ ਜਿਹਨਾਂ ਦੇ ਬੇਟੀ ਹੋਈ ਆ। ਲੋ ਜੀ, ਗਿਫਟ ਦੇ ਦਿੱਤਾ ਆ ਤੇ ਅਸੀਂ ਪਹੁੰਚ ਗਏ ਆ। ਆ ਰਹੀ ਬੇਟੀ ਇਹਨਾਂ ਦੀ ਇੱਧਰ, ਛੋਟੀ ਹਲੇ। ਇਹ ਡਾਕਟਰ ਜੀ ਦੀ ਵਾਈਫ ਆ। ਹਾਂਜੀ, ਹਾਂ, ਸੁੱਤੀ ਹੋ ਆ। ਹਾਂਜੀ ਹਾਂਜੀ। ਲੋ ਜੀ, ਮੰਮੀ ਜੀ ਕਹਿੰਦੇ ਪਾਓ ਭਾਜੀ ਖਾਵਾਂਗੇ। ਇੱਧਰ ਟਿੱਕੀ ਹੈ, ਉੱਧਰ ਮਨਚੂਰੀਅਨ ਆ। ਉਹ ਅਸੀਂ ਖਾ ਲਏ ਆ, ਹੁਣ ਪਾਓ ਭਾਜੀ ਖਾਵਾਂਗੇ। ਹਾਂ, ਇੱਧਰ ਸਾਰੇ ਬੈਠੇ ਹੋਏ ਆ, ਡੀਜੇ ਲੱਗੇ ਹੋਏ ਆ। ਚਲੋ ਹੁਣ ਪਾਓ ਭਾਜੀ ਖਾਂਦੇ ਆ। ਘਰੇ ਬਣਾ ਕੇ ਤਾਂ ਖਾਧੀ, ਹੁਣ ਬਾਹਰਲੀ ਖਾਂਦੇ ਆ। ਹਾਂਜੀ, ਖਾਓ।
ਓ ਜੀ, ਮੰਮੀ ਜੀ ਨੇ ਰੋਟੀ ਖਾਣੀ ਸ਼ੁਰੂ ਕਰਤੀ ਕਿਉਂਕਿ ਰੋਟੀ ਲੱਗ ਗਈ ਆ। ਡੈਡੀ ਜੀ ਵੀ ਪਾਉਂਦੇ ਹੋਏ ਤੇ ਹੁਣ ਅਸੀਂ ਵੀ ਖਾਂਦੇ ਆ। ਬੀਬੀ ਜੀ ਟਿੱਕੀ ਖਾਂਦੇ ਆ। ਮੁਸਕਾਨ ਵੀ ਆਇਆ, ਮੇਰੇ ਫਰੈਂਡ। ਚਲੋ ਹੁਣ ਅਸੀਂ ਰੋਟੀ ਪਾਉਣ ਲੱਗੇ ਆ ਤੇ ਇੱਧਰ ਕੈਮਰਾਮੈਨ। ਲੋ ਜੀ, ਲੋ ਜੀ, ਹੁਣ ਅਸੀਂ ਰੋਟੀ ਲੈ ਆਂਦੀ। ਮੁਸਕਾਨ ਇੱਧਰ ਬੈਠੇ ਹੋਏ, ਅਸੀਂ ਡੀਜੇ ਦੇ ਕੋਲ ਬੈਠੇ ਹੋਏ। ਹੈਲੋ, ਇਹ ਸਿਸਟਰ ਬ੍ਰਦਰ ਬੈਠੇ ਹੋਏ। ਚਲੋ ਹੁਣ ਅਸੀਂ ਖਾਂਦੇ ਆ। ਮੁਸਕਾਨ ਦੇ ਮੰਮਾ ਏ, ਮੇਰੀ ਮੰਮਾ ਉਹਨਾਂ ਨਾਲ ਗੱਲਾਂ ਕਰਦੇ ਹੋਏ, ਇੱਧਰ ਮੁਸਕਾਨ ਆ, ਦੇਖਦੇ ਹੋਏ ਅਸੀਂ। ਲੋ ਜੀ, ਹੁਣ ਅਸੀਂ ਆ ਗਏ ਆ, ਪਰ ਅਸੀਂ ਆਉਂਦੇ ਹਮੇਸ਼ਾ ਕਿਚਨ 'ਚ ਪਹਿਲਾਂ ਵੜੀਦਾ। ਤੁਸੀਂ ਸਾਰੇ ਜਾਣੇ ਕਹਿੰਦੇ ਹੋਣੇ ਆ, ਮੇਨ ਅੱਡਾ ਸਾਡਾ ਕਿਉਂਕਿ ਕਿਚਨ ਹੀ ਆ।
24 ਘੰਟੇ ਖਾਣਾ ਦਾਣਾ ਬਣਾਉਣਾ ਇੱਥੇ, ਮੇਨ ਇਹੀ ਆ।
ਇਹੀ ਆ। ਤੇ ਤੁਹਾਨੂੰ ਕਿੱਦਾਂ ਦੀ ਲੱਗੀ lohri, ਜ਼ਰੂਰ ਕਮੈਂਟ ਕਰਕੇ ਦੱਸਿਓ। ਸਾਨੂੰ ਬਹੁਤ ਵਧੀਆ ਲੱਗੀ, ਅਸੀਂ ਡਾਂਸ ਵੀ ਕੀਤਾ।
ਹਰਿਆਣੇ ਗਾਣੇ ਲਾਉਂਦੇ।
ਹਾਂ, ਉਹ ਹਰਿਆਣੇ ਵਾਲੇ ਦੇ ਆ ਨਾ, ਤਾਂ ਕਰਕੇ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਕਿਹੋ ਜਿਹੀ ਲੱਗੀ lohri, ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ, ਕਿਉਂਕਿ ਅੱਗੇ ਤੋਂ ਅੱਗੇ ਨਵੇਂ ਵਲੌਗ ਸਾਰੇ ਆ। ਅਗਲੇ ਵਲੌਗ ਤਾਈਂ ਮਿਲਦੇ ਆ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।